ਸਵਾਗਤ ਹੈ ਜੀ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਵੀਡੀਓ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਗੱਲ ਕਰਦੇ ਹਾਂ ਆਪਾਂ ਇਹ 10 ਦੇਸ਼ਾਂ ਦਾ ਭੁੱਲ ਕੇ ਵੀ ਵੀਜ਼ਾ ਨਾ ਲਿਓ, ਬਹੁਤ ਹੀ ਖਤਰਨਾਕ ਦੇਸ਼ ਆ 10। ਆਪਣੇ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਵਿਦੇਸ਼ ਘੁੰਮਣਾ, ਫੋਰਨ ਕੰਟਰੀਆਂ ਦੇ ਵਿੱਚ ਜਾ ਕੇ ਦੇਖਣਾ ਕਿ ਉੱਥੋਂ ਦਾ ਰਹਿਣ ਸਹਿਣ ਕਿਵੇਂ ਦਾ ਏ, ਲੋਕ ਕਿਵੇਂ ਦੀ ਜ਼ਿੰਦਗੀ ਬਤੀਤ ਕਰਦੇ ਹਨ। ਇੱਥੇ ਤੁਸੀਂ ਸਾਵਧਾਨ ਹੋ ਜਾਓਗੇ। ਤੁਸੀਂ ਅਜਿਹੇ ਦੇਸ਼ ਤਾਂ ਨਹੀਂ ਜਾ ਰਹੇ ਜਿੱਥੇ ਕੋਈ ਵੀ ਆਦਮੀ ਜਾਣਾ ਨਹੀਂ ਚਾਹੁੰਦਾ। ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ। ਇਹਨਾਂ ਦੇਸ਼ਾਂ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਵਿੱਚ ਪਾਉਣਾ, ਆਪਾਂ ਆਪ ਹੀ ਜ਼ਿੰਮੇਵਾਰ ਹਾਂ। ਅੱਜ ਆਪਾਂ ਇਹਨਾਂ ਦੇਸ਼ਾਂ ਬਾਰੇ ਦੱਸਾਂਗੇ ਵੀ ਜਿੱਥੇ ਜਾਣਾ ਆਪਣੀ ਮੌਤ ਨੂੰ ਚਿੱਠੀ ਪਾਉਣਾ, ਆਪ ਚਿੱਠੀ ਪਾਉਣ ਦੇ ਬਰਾਬਰ ਹੀ ਹੈ। ਨੰਬਰ 10 ਤੇ ਗੱਲ ਕਰਦੇ ਹਾਂ ਵੀ 10 ਨੰਬਰ ਤੇ ਕਿਹੜਾ ਖਤਰਨਾਕ ਦੇਸ਼ ਆ। 10 ਨੰਬਰ ਤੇ ਆਉਂਦਾ ਜੀ ਕੋਲੰਬੀਆ ਦੇਸ਼, ਜਿਸ ਵਿੱਚ ਤੁਸੀਂ ਸਵੇਰੇ ਤਾਂ ਗਲੀਆਂ ਦੇ ਵਿੱਚ ਸੈਰ ਕਰੋਗੇ ਤੇ ਸ਼ਾਮ ਨੂੰ AK-47 ਦੀਆਂ ਰੌਂਦਾਂ ਦੇ ਫਾਇਰ ਕਰਦਿਆਂ ਦੇ ਤੁਹਾਨੂੰ ਖੜਕੇ ਸੁਣਦੇ ਮਿਲਣਗੇ। ਹਰ ਇੱਕ ਗਲੀ ਵਿੱਚ ਸ਼ਾਮ ਨੂੰ ਬਹੁਤ ਹੀ ਭਾਰੀ ਮਾਤਰਾ ਵਿੱਚ ਲੋਕ ਫਾਇਰਿੰਗ ਕਰਦੇ ਨਜ਼ਰ ਆਉਣਗੇ, ਤਾਂ ਕਿ ਤੁਸੀਂ ਨਾ ਬਾਹਰ ਨਿਕਲ ਸਕਦੇ ਹੋ ਇਸ ਦੇਸ਼ ਦੇ ਵਿੱਚ, ਕ੍ਰਾਈਮ ਇੰਨਾ ਜ਼ਿਆਦਾ। ਇਸ ਦੇਸ਼ ਦੀ ਗੱਲ ਕਰਦੇ ਹਾਂ, ਇਸ ਦੇਸ਼ ਦਾ ਵਾਸੀ ਸੀਗਾ ਪਾਬਲੋ ਐਸਕੋਬਾਰ। ਇਹ ਉਹ ਆਦਮੀ ਹੈ ਜਿਸ ਨੇ ਕੋਲੰਬੀਆ ਨੂੰ ਕੋਕੀਨ ਦਾ ਕਿੰਗ ਬਣਾ ਦਿੱਤਾ। ਅੱਜ ਚਾਹੇ ਪਾਬਲੋ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਫਿਰ ਵੀ ਉਸ ਦੀ ਕੋਕੀਨ ਦੀ ਵਿਰਾਸਤ ਬਹੁਤ ਜ਼ਿਆਦਾ ਫੈਲ ਰਹੀ ਹੈ। ਉੱਥੇ ਥਾਂ ਥਾਂ ਤੇ ਕੋਕੀਨ ਬਣਾਉਣ ਲਈ ਫੈਕਟਰੀਆਂ ਲੱਗੀਆਂ ਹੋਈਆਂ ਹਨ, ਥਾਂ ਥਾਂ ਕੋਕੀਨ ਸਪਲਾਈ ਕੀਤੀ ਜਾਂਦੀ ਹੈ। ਇੰਨਾ ਜ਼ਿਆਦਾ ਬੁਰਾ ਹਾਲ ਆ ਦੇਸ਼ ਦਾ, ਕੋਲੰਬੀਆ ਦਾ। ਸੋਹਣਾ ਵੀ ਬਹੁਤ ਹੈ, ਪਰ ਕ੍ਰਾਈਮ ਬਹੁਤ ਹੀ ਜ਼ਿਆਦਾ ਕ੍ਰਾਈਮ ਹੈ ਇੱਥੇ। 9 ਨੰਬਰ ਤੇ ਆਉਂਦਾ ਜੀ ਉੱਤਰ ਕੋਰੀਆ। ਇਹ ਉਹ ਦੇਸ਼ ਹੈ ਜਿਹੜਾ ਦੇਸ਼ ਆਪਣੇ ਨਾਗਰਿਕਾਂ ਨੂੰ ਬੰਦੂਕ ਦੀ ਨੋਕ ਤੇ ਹੱਸਣ ਤੇ ਰੋਣ ਲਈ ਮਜਬੂਰ ਕਰਦਾ ਹੈ। ਨਾਰਥ ਕੋਰੀਆ ਜਿਹੜਾ ਤਾਨਾਸ਼ਾਹ ਹੈ ਕਿੰਗ ਜੋਂਗ ਉਨ, ਉਸ ਤੋਂ ਪਹਿਲਾਂ ਉਸ ਦੇ ਪਿਤਾ ਅਤੇ ਦਾਦਾ ਜੀ ਰਾਜ ਕਰਦੇ ਸਨ। ਹੁਣ ਇਸ ਵਿੱਚ ਕਿੰਗ ਜੋਂਗ ਉਨ ਰਾਜ ਕਰਦੇ ਹਨ। ਇਸ ਵਿੱਚ ਇਹਨਾਂ ਦੀ ਇਜਾਜ਼ਤ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਹਰ ਘਰ ਵਿੱਚ ਇਹਨਾਂ ਦੇ ਪਿਤਾ ਅਤੇ ਦਾਦਾ ਦੀ ਫੋਟੋ ਲੱਗੀ ਹੋਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਆ ਕੋਈ ਜੇ ਕੋਈ ਹੋਰ ਕੁਛ ਕਰ ਸਕਦੇ ਆ ਤਾਂ ਬਾਅਦ ਵਿੱਚ ਉਹ ਕੰਮ। ਮੁੱਕਦੀ ਗੱਲ ਮੁਕਾ ਦਈਏ ਕਿ ਕਿੰਗ ਜੋਂਗ ਉਨ ਦੇ ਇਜਾਜ਼ਤ ਤੋਂ ਬਿਨਾਂ ਇੱਥੇ ਕੁਛ ਵੀ ਨਹੀਂ ਹੁੰਦਾ ਹੈ। ਜੋ ਕੁਛ ਉਹ ਲਾਗੂ ਕਰਦੇ ਹਨ, ਉਹ ਕਾਨੂੰਨ ਫੋਲੋ ਕਰਨੇ ਪੈਂਦੇ ਹਨ। ਜੇਕਰ ਕੋਈ ਗਲਤੀ ਕਰਦਾ ਹੈ ਤਾਂ ਉਸ ਦੀਆਂ ਤਿੰਨ ਪੀੜ੍ਹੀਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਤਾਂ ਕਿ ਕੋਈ ਅੱਗੇ ਤੋਂ ਉਸ ਦੇਸ਼ ਵਿੱਚ ਗਲਤੀ ਨਾ ਕਰੇ। ਇਸ ਲਈ ਇਹ ਦੇਸ਼ ਬਹੁਤ ਹੀ ਖਤਰਨਾਕ ਦੇਸ਼ ਹੈ, ਪਰ ਸੋਹਣਾ ਵੀ ਬਹੁਤ ਹੈ। ਕਾਨੂੰਨ ਦੀ ਉਲੰਘਣਾ ਕੋਈ ਨਹੀਂ ਕਰ ਸਕਦਾ ਇੱਥੇ। ਨੰਬਰ 8 ਤੇ ਆਉਂਦਾ ਜੀ ਨਾਈਜੀਰੀਆ। ਇਹ ਦੇਸ਼ ਨੂੰ ਅਫਰੀਕਾ ਦਾ ਦਿਲ ਵੀ ਕਿਹਾ ਜਾਂਦਾ ਹੈ। ਨਾਈਜੀਰੀਆ ਉਹ ਦੇਸ਼ ਹੈ ਜਿਸ ਦੀ ਧਰਤੀ ਦੇ ਥੱਲੇ ਤੇਲ ਦੀਆਂ ਨਦੀਆਂ ਵਹਿ ਰਹੀਆਂ ਹਨ।
ਤੇ ਧਰਤੀ ਦੇ ਉੱਪਰ ਖੂਨ ਦੀਆਂ ਨਦੀਆਂ ਵਹਿੰਦੀਆਂ ਹਨ। ਜ਼ਿਆਦਾਤਰ ਇੱਥੇ ਸਭ ਤੋਂ ਬਿਜ਼ਨਸਮੈਨ ਜਾਂ ਟੂਰਿਸਟ ਅਮੀਰ ਆਦਮੀਆਂ ਨੂੰ ਕਿਡਨੈਪ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ, ਉਹਨਾਂ ਨੂੰ ਲੁੱਟ ਲਿਆ ਜਾਂਦਾ ਹੈ। ਮਾਰ ਖੋਹ, ਲੁੱਟਾਂ ਖੋਹਾਂ ਬਹੁਤ ਹੀ ਜ਼ਿਆਦਾ ਹਨ ਇੱਥੇ, ਇਸ ਲਈ ਹਰ ਕੋਈ ਜਾਨ ਤੋਂ ਡਰਦਾ ਹੈ। ਨੰਬਰ 7 'ਤੇ ਆਉਂਦਾ ਜੀ ਇਰਾਕ। ਇੱਕ ਅਜਿਹਾ ਦੇਸ਼ ਹੈ, ਇੱਥੇ ਇੱਕ ਪਾਸੇ ਤਾਂ ਤੇਲ ਦੇ ਖੂਹ ਹਨ ਅਤੇ ਦੂਜੇ ਪਾਸੇ ਲਾਸ਼ਾਂ ਦੇ ਭਰੇ ਟਰੱਕਾਂ ਨਾਲ ਢੇਰ ਲੱਗ ਜਾਂਦੇ ਹਨ ਲਾਸ਼ਾਂ ਦੇ। ਇਰਾਕ ਅਸਲੀ ਨਰਕ ਬਣਦਾ 2003 ਦੇ ਵਿੱਚ, ਜਦੋਂ ਅਮਰੀਕਾ ਇਰਾਨ ਉੱਪਰ ਹਮਲਾ ਕਰਦਾ ਹੈ ਤੇ ਉਸ ਤੋਂ ਬਾਅਦ ਇਸ ਵਿੱਚ ਨਰਕ ਹੀ ਬਣ ਜਾਂਦਾ ਹੈ। ਖਾਣ ਪੀਣ ਤੋਂ ਬਹੁਤ ਲੋਕ ਭੁੱਖਮਰੀ ਮਰ ਰਹੇ ਹਨ। ਇੱਥੇ ਵੀ ਬਹੁਤ ਲੁੱਟਾਂ ਖੋਹਾਂ ਦਾ ਮਾਹੌਲ ਹੈ। ਨੰਬਰ 6 'ਤੇ ਆਉਂਦਾ ਜੀ ਮੈਕਸੀਕੋ, ਜਿੱਥੋਂ ਦਾ ਮਾਫੀਆ ਸਰਕਾਰ ਨਾਲੋਂ ਜ਼ਿਆਦਾ ਤਕੜਾ ਹੈ। ਇਹ ਮਾਫੀਆ ਡਰੱਗ ਖੁੱਲ੍ਹੇਆਮ ਵੇਚਦਾ ਹੈ ਤੇ ਗੋਲੀਆਂ ਵੀ ਸ਼ਰੇਆਮ ਚਲਾਉਂਦਾ ਹੈ। ਇੱਥੇ ਸਰਕਾਰ ਨਾਲੋਂ ਜ਼ਿਆਦਾ ਡਰੱਗ ਮਾਫੀਆ ਦੀ ਚੱਲਦੀਆਂ ਨੇ। ਇੱਥੋਂ ਦੇ ਜੰਗਲਾਂ ਵਿੱਚ ਬਹੁਤ ਹੀ ਕਤਲੇਆਮ ਹੁੰਦਾ ਹੈ ਤੇ ਲੁੱਟਾਂ ਖੋਹਾਂ ਹੁੰਦੀਆਂ ਨੇ। ਜਾਣੀ ਕਿ ਮੈਕਸੀਕੋ, ਅਮਰੀਕਾ ਜਾਣ ਵਾਲੇ ਵੀ ਮੈਕਸੀਕੋ ਵਿੱਚ ਬਹੁਤ ਹੀ ਆਪਣੇ ਪੰਜਾਬੀ, ਇੰਡੀਅਨ ਬਹੁਤ ਲੋਕ ਮਾਰੇ ਜਾਂਦੇ ਹਨ। ਇਸ ਲਈ ਮੈਕਸੀਕੋ ਵੀ ਬਹੁਤ ਖਤਰਨਾਕ ਦੇਸ਼ ਹੈ। ਨੰਬਰ 5 'ਤੇ ਆਉਂਦਾ ਜੀ ਅਫਗਾਨਿਸਤਾਨ। ਇਹ ਇੱਕ ਜ਼ਖਮੀ ਦੇਸ਼ ਹੈ, ਜਿਸ ਨੇ ਪਿਛਲੇ 40 ਸਾਲਾਂ ਤੋਂ ਇੱਕ ਵੀ ਦਿਨ ਸ਼ਾਂਤੀ ਨਹੀਂ ਦੇਖਿਆ। ਇੱਥੇ ਵੀ ਬਹੁਤ 2021 ਦੇ ਵਿੱਚ USA ਜਦੋਂ ਵਾਪਸ ਚਲਿਆ ਗਿਆ ਤਾਂ ਤਾਲੀਬਾਨ ਫਿਰ ਇਹਨਾਂ ਉੱਪਰ ਭਾਰੀ ਹੋ ਗਿਆ, ਉਸਨੇ ਕਬਜ਼ਾ ਕਰ ਰੱਖਿਆ। ਇੱਥੇ ਵੀ ਗੋਲਾਬਾਰੀ ਹੁੰਦੀ ਹੀ ਰਹਿੰਦੀ ਹੈ 24 ਘੰਟੇ। ਨੰਬਰ 4 'ਤੇ ਆਉਂਦਾ ਯਮਨ। ਇਸ ਦੇਸ਼ ਦੇ ਨਾਲ ਦੇ ਦੇਸ਼ਾਂ ਦਾ ਬਹੁਤ ਮਾਰ ਪੈਂਦੀ ਹੈ। ਨਾਲ ਦੇ ਦੇਸ਼ ਇਸ ਉੱਪਰ ਬਹੁਤ ਹੀ ਹਮਲਾ ਕਰਦੇ ਰਹਿੰਦੇ ਹਨ। ਜ਼ਿਆਦਾਤਰ ਇੱਥੋਂ ਦੇ ਲੋਕ ਕੁਪੋਸ਼ਣ ਦੇ ਸ਼ਿਕਾਰ ਨਾਲ ਬਹੁਤ ਬਿਮਾਰੀ ਹੋਣ ਕਾਰਨ ਮਰਦੇ ਹਨ। ਭੁੱਖਮਰੀ ਬਹੁਤ ਜ਼ਿਆਦਾ ਇੱਥੇ ਵੀ। ਨੰਬਰ 3 'ਤੇ ਆਉਂਦਾ ਹੈ ਸੁਡਾਨ, ਜਿਹੜਾ ਦੇਸ਼ ਮਿਸਰ ਦਾ ਗੁਆਂਢੀ ਦੇਸ਼ ਹੈ। ਇਸ ਦੇਸ਼ ਦੇ ਵਿੱਚ ਗ੍ਰਹਿ ਯੁੱਧ ਚੱਲਦਾ ਹੀ ਰਹਿੰਦਾ, ਚਾਰੇ ਪਾਸੇ ਲਾਸ਼ਾਂ ਹੀ ਲਾਸ਼ਾਂ। 2023 ਵਿੱਚ ਸ਼ੁਰੂ ਹੋਇਆ ਯੁੱਧ ਇਸ ਦੇਸ਼ ਨੂੰ ਮਲਬਾ ਬਣਾ ਚੁੱਕਿਆ ਹੈ, ਜਮਾਂ ਹੀ ਖਤਮ ਹੋ ਗਿਆ। ਭੁੱਖਮਰੀ ਬਹੁਤ ਹੈ ਇੱਥੇ ਵੀ, ਬਹੁਤ ਲੁੱਟਾਂ ਖੋਹਾਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ 24 ਘੰਟੇ। ਨੰਬਰ 2 'ਤੇ ਆਉਂਦਾ ਹੈ ਸੋਮਾਲੀਆ ਦੇਸ਼। ਇਸ ਦੇਸ਼ ਦੇ ਵਿੱਚ 1991 ਦੇ ਵਿੱਚ ਜਦੋਂ ਇਸ ਦੇਸ਼ ਦੀ ਸਰਕਾਰ ਡਿੱਗਦੀ ਹੈ ਤਾਂ ਇੱਥੋਂ ਦੇ ਰਾਸ਼ਟਰਪਤੀ ਨੇ ਲੋਕਾਂ ਦੇ ਉੱਪਰ ਟੈਂਕਾਂ ਨਾਲ ਗੋਲੇ ਦਾਗ ਤੇ ਆਪਣੇ ਲੋਕ, ਜਿਨ੍ਹਾਂ ਲੋਕਾਂ ਨੇ ਰਾਸ਼ਟਰਪਤੀ ਚੁਣਿਆ ਸੀਗਾ, ਉਹਨਾਂ ਉੱਪਰ ਹੀ ਹਮਲਾ ਕਰ ਕਰਕੇ ਦੇਸ਼ ਦੇ ਬਹੁਤ ਜ਼ਿਆਦਾ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਥੇ ਵੀ ਗਰੁੱਪਾਂ ਦਾ ਰਾਜ ਹੀ ਚੱਲਦਾ ਹੈ, ਜਿਹੜਾ ਗਰੁੱਪ ਦਾ ਕਬਜ਼ਾ ਹੈ ਉਹੀ ਮਾਲਕ ਆ। ਨੰਬਰ 1 'ਤੇ ਆਉਂਦਾ ਜੀ ਸੀਰੀਆ। ਇਹ ਦੇਸ਼ ਬਹੁਤ ਹੀ ਖਤਰਨਾਕ ਦੇਸ਼ ਹੈ। ਇੱਥੇ ਜੋ ਵੀ ਟੂਰਿਸਟ, ਪਹਿਲੀ ਗੱਲ ਤਾਂ ਕੋਈ ਜਾਂਦਾ ਨਹੀਂ, ਜੇ ਕੋਈ ਭੁੱਲ ਭੁਲੇਖੇ ਚਲਿਆ ਵੀ ਜਾਂਦਾ, ਉਹਨੂੰ ਕਿਡਨੈਪ ਕਰ ਲਿਆ ਜਾਂਦਾ। ਉਸਦੀ ਜਿੰਨਾ ਵੀ ਅਕਾਊਂਟ ਮਨੀ ਜਿੰਨਾ ਟਾਈਮ ਉਹਨਾਂ ਤੱਕ ਨਹੀਂ ਪਹੁੰਚਦੀ, ਓਨਾ ਟਾਈਮ ਉਹਨਾਂ ਨੂੰ ਜਿਉਂਦਾ ਰੱਖਿਆ ਜਾਂਦਾ ਹੈ। ਜਦੋਂ ਪੈਸੇ ਦਾ ਲੈਣ ਦੇਣ, ਫਿਰੌਤੀ ਬੰਦ ਹੋ ਜਾਂਦੀ ਹੈ ਤਾਂ ਉਸਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਸ ਲਈ ਬਹੁਤ ਖਤਰਨਾਕ ਦੇਸ਼ ਹੈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਸ਼ੇਅਰ ਜ਼ਰੂਰ ਕਰ ਦਿਓ।